ਹਾਂਜੀ, ਆਪਣੀ video ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਹੰਸਡੇਹਰ, ਜ਼ਿਲ੍ਹਾ ਜੀਂਦ ਤੇ ਤਹਿਸੀਲ ਨਰਵਾਣਾ। ਇਹ ਬਿਲਕੁਲ ਬਾਰਡਰ ਤੇ ਪੈਂਦਾ ਆਪਣੇ ਪਿੰਡ ਦੇ ਨਾਲ। ਇੱਥੇ ਇੱਕ ਬਹੁਤ ਪ੍ਰਾਚੀਨ ਤੀਰਥ ਸਥਾਨ ਬਣਿਆ ਹੋਇਆ bindusar. ਸ਼੍ਰੀ bindusar ਤੀਰਥ ਤੇ ਆਪਾਂ ਅੱਜ ਪਹੁੰਚੇ ਹਾਂ ਤੇ ਇੱਥੋਂ ਦੇ ਇਤਿਹਾਸ ਬਾਰੇ ਆਪਾਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦਿਆਂਗੇ। ਤੇ ਆਓ ਕਰਦੇ ਹਾਂ ਜੀ ਆਪਾਂ ਤੀਰਥ ਦੇ ਦਰਸ਼ਨ। ਇਹ ਮੇਨ ਗੇਟ ਹੈ ਜੀ ਸ਼੍ਰੀ bindusar ਤੀਰਥ ਦਾ। ਤੇ ਆਪਾਂ ਇੱਥੇ ਸਾਈਕਲਾਂ ਤੇ ਆਏ ਹਾਂ, ਆਪਣੇ ਨਾਲ ਹੈ ਆਪਣਾ ਮਿੱਤਰ ਇੰਦਰਜੀਤ ਸਿੰਘ। ਤੇ ਇੱਧਰ ਆਪਣਾ cycle ਖੜਾ ਹੋਇਆ। ਆਹ ਦੇਖੋ, ਆਪਣੇ ਪਿੰਡ ਤੋਂ ਪੈ ਜਾਂਦਾ ਹੈ 6-7 ਕਿਲੋਮੀਟਰ। ਤੇ ਆਓ ਜੀ ਆਪਾਂ ਤੁਹਾਨੂੰ ਅੰਦਰ ਤੀਰਥ ਦੇ ਦਰਸ਼ਨ ਕਰਾਉਂਦੇ ਹਾਂ। ਅੱਜ ਆਪਾਂ ਆਪਣੇ ਨੇੜੇ ਪਿੰਡ ਹੰਸਡੇਹਰ ਉੱਥੇ ਪਹੁੰਚੇ ਹਾਂ। ਇੱਥੇ ਇੱਕ ਬਹੁਤ ਹੀ ਮਹਾਨ ਤੀਰਥ ਹੈ ਜਿਹਦਾ ਨਾਮ ਹੈ bindusar. ਤੇ ਇੱਥੇ ਆਪਾਂ ਨੂੰ ਇਹ ਆਪਣੇ ਸੱਜਣ ਮਿਲੇ ਨੇ, ਇਹਨਾਂ ਤੋਂ ਆਪਾਂ ਇੱਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਹਾਂ। ਸੋ video ਨੂੰ ਪੂਰਾ ਜ਼ਰੂਰ ਵੇਖਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ, ਮਿੱਤਰਾਂ ਨਾਲ ਇਹਨੂੰ video ਨੂੰ ਸਾਂਝੀ ਜ਼ਰੂਰ ਕਰਿਓ ਜੀ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਰਨੈਲ ਸਿੰਘ ਸੈਕਟਰੀ ਹੈ ਜੀ।
ਅੱਛਾ, ਤੁਸੀਂ ਸੈਕਟਰੀ ਹੋ ਇੱਥੇ, ਹੈਂ?
ਹਾਂਜੀ, ਹਾਂਜੀ, ਸੈਕਟਰੀ। ਮੈਂ ਤੇ ਮੈਨੇਜਰ ਲਾ ਲਓ, ਸੈਕਟਰੀ ਇੱਥੇ ਲਾ ਲਓ, ਸਾਰਾ ਦਾ ਜੋ ਭਾਲ ਪੈਸਾ ਟਕਾ ਸਭ ਮੇਰੇ ਥਰੂ ਲੱਗਦਾ ਜੀ।
ਤੁਹਾਡਾ ਨਾਮ?
ਅਜੈਬ ਸਿੰਘ ਜੀ।
ਤੁਸੀਂ ਇੱਥੋਂ ਹੰਸਡੇਹਰ ਦੇ ਹੋ?
ਹੰਸਡੇਹਰ ਦੇ ਵਾਸੀ।
ਤੇ ਤੁਹਾਡਾ ਨਾਮ ਕੀ?
ਗੁਰਤੇਜ ਸਿੰਘ ਜੀ।
ਗੁਰਤੇਜ ਸਿੰਘ, ਤੁਸੀਂ ਵੀ ਇਸੇ ਪਿੰਡ ਦੇ ਹੋ?
ਹਾਂਜੀ।
ਠੀਕ ਹੈ ਜੀ। ਬਾਕੀ ਮੇਰੇ ਖਿਆਲ ਰੋਜ਼ ਹੀ ਇੱਥੇ ਆਉਂਦੇ ਰਹਿੰਦੇ ਸੰਗਤ ਦਾ ਦਰਸ਼ਨ ਕਰਨ ਵਾਲਾ।
ਭਾਵੇਂ ਇੱਥੇ ਹਵਨ ਕਰਾਉਣ ਆਉਂਦੇ ਨੇ ਜੀ।
ਹਾਂ, ਹਾਂ।
ਆਪਣੇ ਇੱਕ ਚਰੋਟੀ ਰਸਮ ਹੈ ਜੀ, ਉਹ ਵੀ ਇੱਥੇ ਤਕਰੀਬਨ ਆਉਂਦੇ ਨੇ, ਇਕਾਦਸ਼ੀ, ਦਵਾਦਸ਼ੀ, 14 ਤੱਕ 3 ਦਿਨ ਆਉਂਦੇ ਨੇ।
ਨਹੀਂ, ਅੱਜ ਹੀ ਦੇਖ ਲਓ, ਬਹੁਤ
ਹਾਂ, ਅੱਜ ਵੀ ਸੰਗਤ ਕਾਫੀ ਆਈ ਹੋਈ ਹੈ।
ਬਹੁਤ ਦੁਨੀਆ ਆਉਂਦੀ ਹੈ ਇੱਥੇ।
ਹਾਂਜੀ, ਤੇ ਤੁਸੀਂ ਇਹ ਜਿਹੜਾ bindusar ਤੀਰਥ ਹੈ ਹੰਸਡੇਹਰ ਪਿੰਡ ਦੇ ਵਿੱਚ, ਇੱਥੋਂ ਦੇ ਇਤਿਹਾਸ ਬਾਰੇ ਨਾ ਮੋਟੀ ਮੋਟੀ ਜਾਣਕਾਰੀ ਦਿਓ ਸਾਨੂੰ।
ਇਹ ਜਿਹੜਾ bindusar ਤੀਰਥ ਹੈ ਜੀ, ਬਹੁਤ ਸਤਯੁਗੀ ਤੀਰਥ ਹੈ ਜੀ। ਇੱਥੇ ਸ੍ਰੀ ਕਪਿਲ ਮੁਨੀ ਜੀ, ਜੋ ਵਿਸ਼ਨੂੰ ਅਵਤਾਰ ਹੋਇਆ ਚੌਥੇ, ਉਹਨਾਂ ਦਾ ਜਨਮ ਸਥਾਨ ਹੈ। ਇਹ ਕਪਿਲ ਮੁਨੀ ਜੀ ਦਾ ਜਨਮ ਸਥਾਨ ਹੈ।
ਹਾਂਜੀ।
ਸ਼੍ਰੀ bindusar ਤੀਰਥ।
ਹਾਂਜੀ।
ਇੱਥੇ ਕਰਦਮ ਰਿਸ਼ੀ ਜੀ ਨੇ 10,000 ਵਰਸ਼ ਤਪੱਸਿਆ ਕੀਤੀ ਤੇ ਉਸ ਤੋਂ ਬਾਅਦ ਉਹ ਬ੍ਰਹਮਾ ਜੀ ਹੰਸ ਤੇ ਸਵਾਰ ਹੋ ਕੇ ਇੱਥੇ ਪਹੁੰਚੇ ਜੀ। ਜਦੋਂ ਹੰਸ ਤੇ ਸਵਾਰ ਹੋ ਕੇ ਪਹੁੰਚੇ ਤਾਂ ਬ੍ਰਹਮਾ ਜੀ ਨੇ ਪੁੱਛਣ ਲੱਗੇ ਵੀ ਹਾਂ ਵੀ ਬੋਲੋ, ਤਾਂ ਤੁਹਾਨੂੰ ਕੀ ਚਾਹੀਦਾ ਹੈ? ਮੈਂ ਤੁਹਾਡੀ ਤਪੱਸਿਆ ਤੇ ਖੁਸ਼ ਹਾਂ। ਤਾਂ ਬ੍ਰਹਮਾ ਜੀ ਬੋਲੇ, ਉਹ ਕਹਿੰਦਾ ਜੀ ਮੈਨੂੰ ਪੁੱਤਰ ਚਾਹੀਏ, ਪੁੱਤਰ ਬਿਨਾਂ ਗਤੀ ਨਹੀਂ ਹੁੰਦੀ। ਬ੍ਰਹਮਾ ਜੀ ਬੜੇ ਹੱਸੇ, ਕਹੇ ਇੰਨੇ ਸਾਲ ਤਪੱਸਿਆ ਕਰਕੇ ਔਰ ਫੇਰ ਤੇ ਪੁੱਤਰ, ਫੇਰ ਗ੍ਰਹਿਸਥ ਵੱਲ ਚੱਲ ਪਿਆ ਤੂੰ।
ਹਾਂਜੀ।
ਬ੍ਰਹਮਾ ਜੀ ਹੱਸ ਕੇ ਉਹਨਾਂ ਦੇ ਅੱਖਾਂ ਚੋਂ ਬਿੰਦੂ ਗਿਰ ਜੀ, ਉਹ ਬਿੰਦੂਆਂ ਦਾ ਸਰੋਵਰ ਹੋ ਗਿਆ ਜੀ।
ਠੀਕ ਹੈ, ਅੱਛਾ, ਇਸੇ ਲਈ ਇਹਦਾ ਨਾਮ bindusar ਪਿਆ ਹੋਇਆ।
bindusar. ਤੇ ਇਹ ਸਰਸਵਤੀ ਨਦੀ ਦੇ ਕਿਨਾਰੇ ਸੀ, ਸਰਸਵਤੀ ਇੱਥੋਂ ਜਾਇਆ ਕਰਦੀ, ਸਰਸਵਤੀ ਨਦੀ ਦੇ ਕਿਨਾਰੇ ਸੀ ਤੀਰਥ, ਇੱਥੇ ਤਪੱਸਿਆ ਕਰਦਾ। ਕਹਿੰਦਾ ਜੀ ਚਲੋ ਪੁੱਤਰ ਹੋ ਜਾਏਗਾ।
ਹਾਂਜੀ।
ਕਹੇ ਪੁੱਤਰ ਐਸੇ ਨਹੀਂ, ਪੁੱਤਰ ਵੀ ਆਪ ਜੈਸਾ ਹੋਣਾ ਚਾਹੀਦਾ ਹੈ।
ਠੀਕ ਹੈ।
ਆਪ ਜੈਸਾ ਤਾਂ ਪਰ ਮੈਂ ਹੀ ਹੂੰ।
ਹਾਂ।
ਫਿਰ ਚੌਥੇ ਅਵਤਾਰ ਆਪਣੇ ਜੋ ਕਪਿਲ ਮੁਨੀ ਜੀ, आए हैं अपने विष्णु के अवतार होकर, तो उन्होंने कपिल मुनि ने जन्म स्थान यहाँ पे जन्म हुआ लगा।
ਅੱਛਾ, ਕਪਿਲ ਮੁਨੀ ਦਾ ਜਨਮ ਇੱਥੇ ਹੋਇਆ ਇਸ ਥਾਂ ਤੇ।
हाँ जी, पहले नौ कन्या हुई।
ਹਾਂਜੀ।
नौ कन्या नौ ऋषियों के साथ ब्याह गई, फिर कपिल मुनि का जन्म हुआ यहाँ पे। यहाँ से फिर अपनी माता जी को सांख्य शास्त्र का ज्ञान दे करके, ये कलायत है यहाँ से 20-22 किलोमीटर, हाँ जी, वो कलायत चले गए जी।
ਹਾਂਜੀ। हाँ जी। ਠੀਕ ਹੈ ਜੀ।
वह कलायत से फिर चले गए जी, कलायत है यह अपना बीकानेर में है कलायत, वहाँ 84 घाट बने हैं bindusar इसके कपिल मुनि जी के।
ਠੀਕ ਹੈ ਜੀ।
और वहाँ बहुत बड़ा तीर्थ है वहाँ भी। उसके बाद फिर गंगा सागर, गंगा सागर चले गए जी।
हाँ जी।
गंगा सागर जाकर उन्होंने वहाँ तपस्या की लास्ट में जी।
ਠੀਕ ਹੈ।
सो यह मतलब कुछ बहुत प्राप्तियाँ बहुत है। और जैसे 20-25 गांवों की कमेटी बनी है, बिंदु जो कमेटी है, पास के हमारे पास में ढाबे गुजरा से जरनैल सिंह जो हमारे प्रधान जी हैं, इसके बाकी मेंबर हैं खजान सिंह नंबरदार दाता सिंह वाला, नारायणगढ़ से शर्मा जी अपना नरेश शर्मा जी, और रेवर से ओम प्रकाश सैनी जी, बहुत सभी गांवों के जैसे अपना मदन लाल पात्रा से है और नरवाना से है जी, बहुत यहाँ जो मेंबर है इसके बने हुए हैं सारे कमेटी के, जो एक एक पैसा इकट्ठा करके जो यहाँ दूसरा अब से पहले इसमें 2 करोड़ तकरीबन लग चुका है।
हाँ जी।
जो ਨਵਾਂ मंदिर और बरांडा बन रहा है, इस पर 2 करोड़ रुपया लग चुका है।
ਹਾਂਜੀ।
ये लोगों की सहायता से है, यहाँ 1 रुपये से लेके और 5 लाख रुपए तक का जो दान अभी तक यहाँ आ चुका है। और 11,000 ये वो तो बहुत ही राशि है, जो एक बहुत बोर्ड बड़ा बाहर बोर्ड लिखा हुआ है 11,000 का और 1 लाख का, वो भी आप उसकी फोटो ले सकते हैं। सो बहुत यहाँ मानता है, जैसे किसी को पुत्र की प्राप्ति के लिए बहुत मानता होती है।
ਇਹ ਪਿੰਡ ਹੰਸ ਡੇਰਾ, ਉਹਦਾ ਨਾਮ ਕਿਵੇਂ ਪਿਆ ਜੀ?
ਹੰਸ ਡਹਿਰ ਦਾ ਤੇ ਜਦੋਂ ਬ੍ਰਹਮਾ ਜੀ ਹੰਸ ਤੇ ਸਵਾਰ ਹੋ ਕੇ ਆਏ ਸੀ ਨਾ, ਉਸ ਟਾਈਮ ਹੰਸ ਇੱਥੇ ਮਤਲਬ ਆਏ ਸੀ ਨਾਲੇ।
ਹਾਂਜੀ, ਹਾਂਜੀ।
ਹੰਸ ਠਹਿਰ, ਮਤਲਬ ਹੰਸ ਠਹਿਰੇ ਸੀ ਉੱਥੇ ਨਾਲ ਹੋਰ।
ਅੱਛਾ।
ਹੰਸ ਠਹਿਰ ਸੀ, ਹੰਸ ਡਹਿਰ ਦਾ ਨਾਮ ਪੜਿਆ ਜੀ।
ਅੱਛਾ, ਹੰਸ ਠਹਿਰ ਤੋਂ ਵਿਗੜ ਕੇ ਹੰਸ ਡਹਿਰ ਬਣ ਗਿਆ।
ਹਾਂ, ਬ੍ਰਹਮਾ ਜੀ ਹੰਸ ਤੇ ਚੜ੍ਹ ਕੇ ਆਏ ਸੀ, ਤਾਂਹੀਓ ਇਸ ਪਿੰਡ ਦਾ ਨਾਂ ਹੰਸ ਠਹਿਰ ਹੈ।
ਠੀਕ ਹੈ।
ਫਿਰ ਉਹ ਹੰਸ ਡਹਿਰ ਚ ਤਬਦੀਲ ਹੋ ਗਿਆ।
ਹੰਸ ਡਹਿਰ ਤਬਦੀਲ ਹੋ ਗਿਆ।
ਹਾਂਜੀ, ਹਾਂ।
ਇੱਥੇ ਕਿਹੜੇ ਦਿਨ ਸੰਗਤ ਜ਼ਿਆਦਾ, ਮਤਲਬ ਕਿ ਕਿਵੇਂ ਹੁੰਦੀ ਹੈ?
ਆਮ ਮੱਸਿਆ ਨੂੰ ਆਉਂਦੀ ਹੈ ਜਿਹੜੇ, ਮਤਲਬ ਹਰ ਮੱਸਿਆ ਨੂੰ ਸੰਗਤ ਬਹੁਤ ਆਉਂਦੀ ਹੈ ਤੇ ਸੋਮਵਾਰੀ ਮੱਸਿਆ ਨੂੰ ਮੇਲਾ ਲੱਗਦਾ ਹੈ। ਉਸ ਟਾਈਮ 40-50 ਹਜ਼ਾਰ ਬੰਦੇ ਆਉਂਦੇ ਨੇ ਇੱਥੇ, ਸ਼ਰਧਾਲੂ ਆਉਂਦੇ ਨੇ ਜੋ।
ਵੈਸੇ ਆਮ ਦਿਨਾਂ ਚ ਆਈ ਜਾਂਦੀ ਹੈ।
ਹਾਂ ਜੀ, ਹਾਂ ਜੀ। ਤੇ ਲੰਗਰ ਚੱਲਦਾ ਜੀ, ਹਰ ਰੋਜ਼ ਵਾਂਗੂ ਲੰਗਰ ਚੱਲਦਾ ਹੈ। ਸੋਮਵਾਰੀ ਮੱਸਿਆ ਨੂੰ ਲੰਗਰ ਚੱਲਦਾ, ਹਰ ਮੱਸਿਆ ਨੂੰ ਲੰਗਰ ਚੱਲਦਾ ਹੈ। ਜੇ ਹਰ ਮੱਸਿਆ ਨੂੰ ਕਮ ਤੋਂ ਕਮ 10,000 ਬੰਦਾ ਇੱਥੇ ਲੰਗਰ ਛਕ ਕੇ ਜਾਂਦਾ ਹੈ। ਔਰ ਬਹੁਤ ਵਧੀਆ ਪ੍ਰਬੰਧ ਹੈ, ਬਹੁਤ ਵਧੀਆ ਕਮੇਟੀ ਬਣੀ ਹੋਈ ਹੈ। ਬੜੇ ਤਰੀਕੇ ਨਾਲ ਜੋ ਪੈਸਾ ਲੱਗ ਰਿਹਾ ਹੈ ਉਰੇ ਮੰਦਰ ਤੇ ਵਾਸਤੇ, ਬਹੁਤ ਤਰੀਕੇ ਨਾਲ ਪੈਸਾ, ਇਹ ਬੜੇ ਹਿਸਾਬ ਨਾਲ ਲੱਗ ਰਿਹਾ ਪੈਸਾ, ਸਭ ਲਿਖਤੀ ਹਿਸਾਬ ਹੈ ਜੀ ਆਪਣੀ ਕਮੇਟੀ ਦਾ ਜੀ।
ਠੀਕ ਹੈ, ਠੀਕ ਹੈ।
ਤੇ ਇੱਥੇ ਜਿਵੇਂ ਆਪ ਵੇਖ ਰਹੇ ਹਾਂ ਸਾਹਮਣੇ ਇੱਥੇ ਲਿਖਿਆ ਵੀ ਪਾਂਡਵ ਇੱਥੇ 12 ਸਾਲ ਰੁਕੇ ਸੀ।
ਹਾਂ ਜੀ।
ਯੁੱਧ ਖਤਮ ਹੋਣ ਤੋਂ ਬਾਅਦ।
ਜਦੋਂ ਮਹਾਭਾਰਤ ਦਾ ਯੁੱਧ ਹੋਇਆ ਸੀ, ਉਸ ਟਾਈਮ ਮਤਲਬ ਇਹਨਾਂ ਦੇ ਆਪਸ ਬਹੁਤ ਆਪਸ ਮਾਰੇ ਹੋ ਗਏ ਸੀ ਕਈ।
ਹਾਂਜੀ। ਹਾਂ।
18 ਠੂਣੀ ਖੱਪੀਆਂ ਸੀ।
ਹਾਂਜੀ।
ਆਪਦੇ ਸਾਰੇ ਗੁਰੂ ਵੀ ਮਾਰਤੇ, ਸਭ ਕੁਝ ਮਾਰਤਾ। ਫਿਰ ਇਹਨਾਂ ਨੇ ਉਹਨੂੰ ਕਿਹਾ ਵੀ ਆਪਣੀ ਮੋਕਸ਼ ਪ੍ਰਾਪਤੀ ਕਰਨੀ ਵਾਸਤੇ ਉਹਨਾਂ ਨੇ ਇੱਥੇ ਵੀ ਕਿਹਾ ਵੀ bindusar ਤੀਰਥ ਤੇ ਜਾਓ, ਉੱਥੇ ਹਵਨ ਕਰਾਓ ਤੇ ਉੱਥੋਂ ਮੋਕਸ਼ ਪ੍ਰਾਪਤੀ ਮਿਲੂਗੀ ਤੁਹਾਨੂੰ। ਇੱਥੇ ਫਿਰ ਸੋਮਵਾਰੀ ਮੱਸਿਆ ਹੋਣੀ ਚਾਹੀਦੀ ਹੈ ਔਰ bindusar ਤੀਰਥ ਹੋਣਾ ਚਾਹੀਦਾ ਹੈ।
ਹਾਂਜੀ।
ਫਿਰ ਉਹ 12 ਸਾਲ ਉਹਨਾਂ ਨੂੰ ਮੱਸਿਆ ਨਹੀਂ ਆਈ ਜੀ, 12 ਸਾਲ ਇੱਥੇ ਬੈਠੇ। 12 ਸਾਲ ਤੋਂ ਬਾਅਦ ਫਿਰ ਹਵਨ ਕਰਾ ਕੇ ਆਪਣੇ ਪਿੱਤਰਾਂ ਦੀ ਮੋਕਸ਼ ਪ੍ਰਾਪਤੀ ਕਰਾ ਕੇ ਇੱਥੋਂ ਚਲੇ ਗਏ। ਫਿਰ ਨਾਲ ਹੀ ਸਰਾਪ ਦੇ ਕੇ ਵੀ ਜਾ ਤੂੰ ਸਤਯੁਗ ਚ, ਕਲਯੁਗ ਚ ਬਾਰ-ਬਾਰ ਆਵੇਂਗੀ। ਹੁਣ ਸਾਲ ਚ ਤਿੰਨ ਵਾਰੀ ਵੀ ਆ ਜਾਂਦੀ ਹੈ ਮੱਸਿਆ ਸੋਮਵਾਰੀ, ਦੋ ਵਾਰੀ ਆ ਜਾਂਦੀ ਹੈ, ਕਈ ਵਾਰੀ ਆਉਂਦੀ ਵੀ ਨਹੀਂ ਹੈਗੀ।
ਅੱਛਾ, ਉਦੋਂ 12 ਸਾਲ ਬਾਅਦ ਆਈ ਸੀ।
12 ਸਾਲ ਬਾਅਦ ਆਈ ਸੀ।
ਸਰਾਪ ਦੇ ਗਏ ਸੀ ਉਸ ਟਾਈਮ ਉਹ।
ਅੱਛਾ, ਉਹ
ਵੀ ਭਟਕਦੀ ਫਿਰੇਂਗੀ ਕਲਯੁਗ ਦੇ ਵਿੱਚ ਤੂੰ।
ਉਹ 12 ਸਾਲ ਆਈ ਨਹੀਂ, ਵੇਟ
12 ਸਾਲ ਨਹੀਂ ਆਈ ਜੀ, 12 ਸਾਲ ਵੇਟ ਕਰਾਇਆ ਉਹਨਾਂ ਨੂੰ।
ਅੱਛਾ, ਪਾਂਡਵ ਸਰਾਪ ਦੇ ਗਏ ਸੀ ਮੱਸਿਆ ਨੂੰ, ਹੈਂ?
ਸਰਾਪ ਦੇ ਗਏ ਸੀ ਉਹ।
ਠੀਕ ਹੈ, ਠੀਕ ਹੈ ਜੀ। ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਇਤਿਹਾਸ ਦੱਸਿਆ।
ਮਿਹਰਬਾਨੀ ਹੈ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
870 ਬਣਾ, 770 ਦੇ।
ਇਹ ਉਸਾਰੀ ਚੱਲ ਰਹੀ ਜੀ ਇੱਥੇ ਕਪਿਲ ਮੁਨੀ ਦੇ ਨਵੇਂ ਮੰਦਿਰ ਦੀ।
ਕਪਿਲ ਮੁਨੀ ਦੀ ਜਨਮ ਭੂਮੀ ਹੈ, ਕਰਦਮ ਰਿਸ਼ੀ ਦੇ ਬੇਟੇ ਨੇ ਇਹ।
ਹਾਂਜੀ।
ਕਰਦਮ ਰਿਸ਼ੀ ਦੇ ਬੇਟੇ ਨੇ।
ਠੀਕ ਹੈ ਜੀ।
ਮਾਤਾ ਦਹੂਤੀ ਹੈ ਇਹਨਾਂ ਦੀ।
ਠੀਕ ਹੈ, ਠੀਕ ਹੈ।
ਇਹ ਵਿਸ਼ਨੂੰ ਦੇ ਚੌਥੇ ਅਵਤਾਰ ਨੇ।
ਵਿਸ਼ਨੂੰ ਦੇ ਚੌਥੇ ਅਵਤਾਰ ਨੇ।
ਹਾਂਜੀ, ਜਿਵੇਂ ਆਪਣੇ ਗੁਰੂ ਗੋਬਿੰਦ ਦੇ 10 ਅਵਤਾਰ ਨੇ, ਵਿਸ਼ਨੂੰ ਦੇ 24 ਅਵਤਾਰ ਨੇ।
ਹਾਂਜੀ। ਇਹ ਕਿੰਨੇ ਫੁੱਟ ਜਾਣਾ ਉੱਚਾ ਮੰਦਰ ਹੈ?
131 ਫੁੱਟ ਕਹਿੰਦੇ ਜੀ, 121 ਤੋਂ 31 ਜਾ ਕੇ ਰੁਕਾ, ਉੱਥੇ 25 ਫੁੱਟ ਤੇ ਰੁਕਦਾ, ਉੱਤੇ ਅੱਗੇ ਗੁੰਮਟ ਬਣੂਗਾ ਜੀ।
ਅੱਛਾ, ਅੱਗੇ ਗੁੰਮਟ ਬਣੇਗਾ।
ਹਾਂਜੀ।
ਇਹ ਮੰਦਿਰ ਨਵਾਂ ਬਣ ਰਿਹਾ ਫਿਰ। ਆਹ ਸਾਰੇ ਇੱਟਾਂ ਦੀ ਕਾਰੀਗਰੀ ਹੈ?
ਹਾਂਜੀ, ਕੱਲ ਕੋਈ ਸੀਮਿੰਟ ਪੱਥਰ ਦੀ ਨਹੀਂ ਹੈਗੀ ਜੀ, ਸਾਰੀ ਇੱਟਾਂ ਦੀ ਕਾਰੀਗਰੀ ਹੈ ਇਹ। ਹਾਂ, ਜਿਹੜਾ ਇਹ ਮੰਦਿਰ ਦੇ ਉੱਤੇ ਜੋ ਵੀ ਚੀਜ਼ ਬਣਾਉਣ ਲੱਗੇ, ਸਾਰੀ ਇੱਟਾਂ ਦੀ ਕਾਰੀਗਰੀ ਹੈ।
ਸਾਰੇ ਇੱਟਾਂ ਦੀ।
ਸੂਰਜ ਬਣਾਉਣ ਲੱਗੇ ਨੇ ਇਹ ਸੂਰਜ।
ਅਸ਼ੋਕ ਚੱਕਰ।
ਅੱਛਾ, ਇਹ ਅਸ਼ੋਕ ਚੱਕਰ ਬਣਾਇਆ ਹੋਇਆ।
ਚੱਕਰ ਬਣਾਇਆ ਜੀ ਇਹ।
ਠੀਕ ਹੈ।
ਇਹ ਦੇਖੋ, ਇਹ ਹੰਸ ਬਣਾਏ ਨੇ, ਇੱਟਾਂ ਦੇ ਬਣਾਏ ਸਾਰਾ ਕੁਝ ਇਹ। ਸਾਰੀ ਇੱਟਾਂ ਦੀ ਕਢਾਈ ਹੈ, ਇੱਟਾਂ, ਇਹ ਇੱਟਾਂ ਟੋਡੀਆਂ ਬਣਾ ਬਣਾ ਕੇ ਬਣਾਏ, ਜਿਹੜੇ ਫੁੱਲ ਫਲ, ਜਿਵੇਂ ਦੇਖੋ, ਇੱਥੋਂ ਛੇੜਤੀ, ਫਿਰ ਪੁੱਠੀ ਮੋੜਤੀ, ਫਿਰ ਵਧਾ ਤੀ, ਫਿਰ ਪੁੱਠੀ ਮੋੜਤੀ, ਫਿਰ ਵਧਾ ਤੀ।
ਇੱਟਾਂ ਘੜ ਘੜ ਕੇ ਲਾਈਆਂ, ਸੀਮਿੰਟ ਨਹੀਂ ਲਾਇਆ।
ਇੱਟਾਂ ਘੜ ਘੜ ਕੇ। ਇਹ ਵੀ ਚੀਜ਼ਾਂ ਇੱਟਾਂ ਦੀ ਨਹੀਂ, ਇੱਟਾਂ ਦੇ ਉੱਤੇ ਬਣਾ ਕੇ ਟੋਡੀ ਜਿਹੜੀ ਇਹ ਚੀਜ਼ਾਂ ਨੇ।
ਅੱਛਾ, ਇੱਟਾਂ ਦੀਆਂ
ਇੱਟਾਂ ਦੀਆਂ ਨੇ, ਹਾਂ, ਜਿਵੇਂ ਮੁੱਛਾਂ ਬਣਾ ਕੇ ਗੇਟ ਦੀ ਮੁੱਛਾਂ ਬਣਾਤੀਆਂ ਦੇਖੋ। ਸਾਰੀ ਇੱਟਾਂ ਦੀ ਕਢਾਈ ਹੈ ਇਹ। ਇੱਧਰ ਵੀ ਮੂਰਤੀਆਂ ਲੱਗਣਗੀਆਂ ਵਿੱਚ ਵਿਚਾਲੇ ਇਹਨਾਂ ਦੇ, ਇੱਧਰ ਵੀ ਇਹ ਮੂਰਤੀਆਂ ਆ ਗਈਆਂ, ਦੇਖੋ, ਮੂਰਤੀਆਂ ਵਾਸਤੇ ਸਥਾਨ ਆ ਗਏ।
ਠੀਕ ਹੈ ਜੀ।
ਇੱਧਰ ਵੀ ਮੂਰਤੀਆਂ ਦੇ ਉੱਤੇ ਸੀਸਾ ਲੱਗੂਗਾ, ਸਾਡੇ ਆਲੇ ਦੁਆਲੇ ਵੀ ਕਫਨ ਸੀਸਾ। ਠੀਕ। ਇਹ ਸੀਸਾ ਲਾ ਕੇ ਬੰਦ ਹੋ ਜੂ, ਜੇ ਕਈ ਵਾਰੀ ਕੋਈ ਇਹੋ ਜਿਹੀ ਐਮਰਜੈਂਸੀ ਹੋ ਗਈ ਤਾਂ ਸਾਰਾ ਸੀਸਾ ਖੋਲ੍ਹ ਦਿਓ, ਸਾਰੇ ਗੇਟ ਖੁੱਲ ਜਾਣਗੇ। ਹਾਂ, ਹਾਂ। ਜਿੰਨੇ ਆਲੇ ਦੁਆਲੇ ਗੇਟ ਨੇ, ਉਧਰਲੇ ਵੀ, ਇੱਧਰਲੇ ਵੀ, ਇੱਧਰਲੇ ਮੇਨ ਗੇਟ ਵੀ। ਠੀਕ। ਇਹ ਸਾਰੇ ਗੇਟ ਖੁੱਲ ਜਾਣਗੇ।
ਤੇ ਮਿਸਤਰੀ ਕਿੱਥੋਂ ਨੇ ਇਹ?
ਇਹ ਮਿਸਤਰੀ ਹੈ ਜੀ ਦੇਬਣ ਤੋਂ, ਗੁਣੀਆ ਸਿੰਘ ਜੀ।
ਠੀਕ ਹੈ ਜੀ।
ਹਾਂਜੀ, ਉਹਨੇ ਨਾ ਦੱਸ ਕੇ ਜਾਂਦਾ ਮਿਸਤਰੀਆਂ ਨੂੰ ਵੀ ਇਹ ਚੀਜ਼ ਐਂ ਬਣਾਉਣੀ ਹੈ।
ਅੱਛਾ, ਫੋਰਮੈਨ ਉਹ ਨੇ?
ਹਾਂਜੀ, ਉਹ ਫੋਰਮੈਨ ਨੇ।
ਤੇ ਇਹ ਕਾਰੀਗਰ ਹੈ, ਹੈਂ?
ਹਾਂਜੀ, ਇਹ ਕਾਰੀਗਰ ਨੇ, ਉਹ ਤਾਂ ਆਪੇ ਆਪ ਦੱਸ ਕੇ ਜਾਊਗਾ ਵੀ ਐਂ ਕੰਮ ਕਰਨਾ ਹੈ।
ਠੀਕ ਹੈ।
ਧਮਤਾਨ ਸਾਹਿਬ ਆਪਣੇ ਗੜ੍ਹੀ ਇੱਥੇ ਸਿੰਗਣ ਗੇਟ ਬਣਾਉਣ ਲੱਗ ਰਹੇ ਨੇ, ਬਹੁਤ ਬੜਾ ਜ਼ਬਰਦਸਤ। ਖਾਟੂ ਸ਼ਾਮ ਮੰਦਿਰ ਬਣਾ ਕੇ ਆਏ ਪਾਤਰੇ।
ਅੱਛਾ, ਪਾਤੜਾਂ ਵਾਲਾ ਖਾਟੂ ਸ਼ਾਮ ਮੰਦਿਰ ਇਹਨਾਂ ਬਣਾਇਆ।
ਮੰਦਿਰ ਇਹੀ ਬਣਾ ਕੇ ਆਏ ਨੇ, ਇਹ ਮੁੰਡੇ ਲੱਗੇ ਹੋਏ ਤੇ ਕੰਮ ਤੇ।
ਠੀਕ ਠੀਕ।
ਇਹ ਬੰਦੇ ਬਾਹਰੋਂ ਨੇ ਸਾਰੇ ਮਿਸਤਰੀ।
ਇਹ ਲੰਗਰ ਹਾਲ ਹੈ ਜੀ bindusar ਤੀਰਥ ਦਾ। ਤੇ ਇਹ ਕਿੰਨੀ ਲੰਬਾਈ ਚੌੜਾਈ ਇਹਦੀ?
ਇਹ ਜੀ ਊਂ ਤਾਂ ਹੈਗੇ ਜੀ 200 ਤੋਂ ਉੱਤੇ ਲੰਬਾਈ ਜੀ।
ਠੀਕ ਹੈ ਜੀ।
ਇਹ ਜਿਹੜਾ ਲੰਗਰ ਛਕਣ ਛਕਣ ਵਾਸਤੇ 111 ਫੁੱਟ ਲੰਬਾ ਹੈ।
111 ਫੁੱਟ ਲੰਬਾ ਤੇ 49 ਫੁੱਟ ਚੌੜਾ ਹੈ।
49 ਫੁੱਟ ਚੌੜਾ ਹੈ ਜੀ। ਛੇ ਲਾਈਨਾਂ ਲੱਗ ਜਾਂਦੀਆਂ ਨੇ, ਤਿੰਨ, ਦੋ ਲਾਈਨ ਉੱਥੇ, ਦੋ ਇੱਥੇ, ਦੋ ਉੱਥੇ। ਐਨ ਖੁੱਲ੍ਹਾ ਹੋਵੇ ਕਿ ਉਹਨਾਂ ਲਾਈਨਾਂ ਜ਼ਿਆਦਾ ਲੱਗ ਜਾਂਦੀਆਂ ਨੇ।
ਹਾਂਜੀ।
ਛੇ ਲਾਈਨਾਂ ਲੱਗ ਜਾਂਦੀਆਂ, ਇੱਧਰ ਮਾਈਆਂ ਵਾਸਤੇ, ਇੱਧਰ ਵਾਸਤੇ।
ਇੱਧਰ ਬੰਦੇ ਬਹਿ ਜਾਂਦੇ ਨੇ।
ਇਹ ਇੱਧਰੋਂ ਐਂਟਰੀ ਹੋਊਗੀ, ਉਰੇ ਭਾਂਡੇ ਰੱਖੇ ਜਾਣਗੇ।
ਅੱਛਾ ਜੀ।
ਬਰਤਨ ਲੈ ਕੇ ਬੰਦਾ ਬਹਿ ਸਕਦਾ ਇੱਥੇ, ਲਾਂਗਰੀ ਆਪਣੇ ਬਰਤਨ ਵਾਲੇ ਕੱਢ ਦੇਣਗੇ।
ਹਾਂ ਹਾਂ।
ਉਹ ਲੰਗਰਾਂ ਤੋਂ ਬੈਠ ਜਾਣਗੇ, ਪਰਲਾ ਗੇਟ ਖੋਲ੍ਹ ਦਾਂਗੇ, ਲੰਗਰ ਛਕ ਕੇ ਉੱਥੇ ਦੀ ਭਾਂਡੇ ਆ ਜਾਣਗੇ, ਧੋ ਕੇ ਭਾਂਡੇ ਫਿਰ ਇੱਥੇ ਦੀ ਆ ਜਾਣਗੇ ਵੱਡੇ ਗੇਟ ਤੇ।
ਠੀਕ ਹੈ ਜੀ।
ਹਾਂਜੀ, ਅੱਗੇ ਹੋਰ ਬਿਲਡਿੰਗ ਫੇਰ ਹੈ।
ਅੱਛਾ ਜੀ, ਅੱਗੇ ਹੋਰ ਬਿਲਡਿੰਗ ਹੈਗੀ ਹੈ।
ਅੱਗੇ ਹੋਰ ਬਿਲਡਿੰਗ, ਜ਼ਿਆਦਾ ਸੰਗਤ ਆ ਅੱਗੇ ਹੋਰ ਵੀ ਹੈ ਬਿਲਡਿੰਗ ਹੋਰ।
ਠੀਕ। ਅੱਛਾ, ਇੱਧਰ ਵੀ ਹੈਗੀ ਬਿਲਡਿੰਗ। ਜੇ ਸੰਗਤ ਵੱਧ ਜਾਏ ਤੇ ਇੱਧਰ ਵੀ ਆ ਜਾਂਦੀ ਹੈ।
ਇਹਦਾ ਕੋਈ ਕਿਸੇ ਦੀ ਜ਼ਮੀਨ ਟੱਚ ਨਹੀਂ, ਇੱਧਰੋਂ 26 ਫੁੱਟ ਦੀ ਗਲੀ ਘੁੰਮ ਕੇ ਚਾਰ ਚੁਫੇਰੇ ਘੁੰਮ ਗਈ ਇਹਦੀ ਬਿਲਡਿੰਗ ਦੇ ਨਾਲ।
ਠੀਕ ਹੈ।
ਕਿਸੇ ਦੀ ਗਲੀ ਨਹੀਂ। ਪਰਲੇ ਬੰਨੇ ਸਕੂਲ ਹੈ, ਉਹਦੇ ਪਰਲੇ ਬੰਨੇ ਦਰਬਾਰ ਸਾਹਿਬ ਹੈ ਜੀ।
ਚਾਰ ਚੁਫੇਰੇ ਖੁੱਲ੍ਹਾ ਹੀ ਹੈ।
ਹਾਂਜੀ, ਖੁੱਲ੍ਹਾ, ਇਹਦੇ ਨਾਲ ਕਿਸੇ ਦੀ ਜ਼ਮੀਨ ਟੱਚ ਨਹੀਂ ਹੈਗੀ। ਜਿੰਨੀ ਇਹਦੀ ਜ਼ਮੀਨ ਹੈ, ਪਿੰਡੋਂ ਚੱਲ ਕੇ ਪਹਿਲਾਂ ਦਰਬਾਰ ਸਾਹਿਬ ਆ ਜਾਂਦਾ ਜੀ, ਫਿਰ ਸਕੂਲ ਆ ਗਿਆ, ਬਾਬਾ ਭਾਈ ਸਾਹਿਬ ਦੀ ਸਮਾਧ ਆ ਗਈ, ਨਾਲ ਗੁਰੂ ਦਾ ਟੋਭਾ ਆ ਗਿਆ, ਨਾਲ ਫਿਰ ਸਕੂਲ ਤੋਂ ਘੁੰਮ ਕੇ ਪਰਲੇ ਪਾਸੇ ਫਿਰ ਨਹਿਰ ਆ ਗਈ, ਵਾਟਰ ਵਰਕਸ ਆ ਗਿਆ, ਫਿਰ ਸਟੇਡੀਅਮ ਆ ਗਿਆ, ਸਟੇਡੀਅਮ ਤੋਂ ਘੁੰਮ ਕੇ ਫਿਰ ਉੱਤੇ ਦੀ ਆ ਜਾ। ਇਹਦੇ ਨਾਲ ਕਿਸੇ ਦੀ ਜ਼ਮੀਨ ਕੋਈ ਟੱਚ ਨਹੀਂ।
ਚਾਰ ਚੁਫੇਰੇ ਇਹਦਾ ਆਪਦਾ ਹੀ
26 ਫੁੱਟ ਦਾ ਰਸਤਾ ਚੌੜਾ ਜੀ ਇਹਦੇ। ਚਾਰ ਚੁਫੇਰੇ ਜਿੱਧਰ ਮਰਜ਼ੀ ਫਿਰੀ ਜਾਓ।
ਠੀਕ ਹੈ ਜੀ।
ਹਾਂਜੀ, ਚਾਰ ਕਮਰੇ ਨੇ ਚਾਰੇ ਗੁੱਠਾਂ ਦੇ ਉੱਪਰ ਇਹਦੇ। ਆਪਦਾ ਸਾਧਨ ਖੜਾਓ, ਕਿਸੇ ਨੇ ਪਾਠ ਕਰਾਉਣਾ ਹੈ, ਕਿਸੇ ਨੇ ਪੂਜਾ ਕਰਾਉਣੀ ਹੈ, ਅਖੰਡ ਪਾਠ ਖੁਲਾਉਣਾ ਹੈ ਕਿਸੇ ਨੇ, ਸਧਾਰਨ ਪਾਠ ਕਰਾਉਣਾ ਤਾਂ ਖੁਲਾ ਸਕਦਾ ਇੱਥੇ। ਸਭ ਚੀਜ਼ ਦੀ ਬੰਧਨ ਹੈ, ਕੋਈ ਬੀੜੀ ਬੱਤਾ ਕੁਛ ਨਹੀਂ ਪੀਊਗਾ। ਜਿਹੜਾ ਖਾਣਾ ਬਣੂਗਾ ਇੱਥੇ ਦੇਸੀ ਘਿਓ ਦਾ ਬਣੂਗਾ ਜੀ, ਜਦੋਂ ਲੰਗਰ ਭੰਡਾਰਾ ਚੱਲੂਗਾ ਆਪਣਾ।
ਤੇ ਅੱਛਾ, ਦੇਸੀ ਘਿਓ ਦਾ ਹੀ ਬਣਦਾ ਹੈ?
ਹੁਣ ਵੀ ਚੱਲਦਾ ਦੇਸੀ ਘਿਓ ਦਾ ਚੱਲਦਾ। ਨਹੀਂ, ਦੂਜਾ ਨਹੀਂ ਚੱਲਦਾ ਜੀ ਇੱਥੇ।
ਠੀਕ ਹੈ।
ਜਿਵੇਂ 14 ਮੌਸਮ ਨੂੰ ਆਮ ਭੰਡਾਰਾ ਲੱਗੂਗਾ, ਉਹ ਦੇਸੀ ਘਿਓ ਦਾ ਲੱਗੂਗਾ ਜੀ, ਚਾਹੇ ਇੱਕ ਖੀਰ, ਚਾਹੇ ਪ੍ਰਸਾਦ, ਇੱਕ ਮਿੱਠਾ ਬਣੂਗਾ, ਦਾਲ ਬਣੂਗੀ ਜੀ, ਪ੍ਰਸਾਦੇ ਬਣਨਗੇ, ਚੌਲ ਬਣਨਗੇ।
ਠੀਕ ਹੈ।
ਇਹ ਬਣੂਗਾ ਦੇਸੀ ਘਿਓ ਦਾ।
ਬਣੇਗਾ ਦੇਸੀ
ਹਾਂਜੀ, ਘਿਓ। ਉਹ ਨਹੀਂ ਕਰਦਾ। ਔਰ ਨਾ ਉਸ ਦਿਨ ਦੇ ਅੰਦਰ ਜੀ ਅਸੀਂ ਲਸਣ ਇਕੱਠਾ ਪਾਵਾਂਗੇ ਜੀ ਇਹਦੇ ਅੰਦਰ।
ਅੱਛਾ, ਲਸਣ ਇਕੱਠਾ ਵੀ ਨਹੀਂ ਪਾਉਣਾ?
ਨਹੀਂ ਜੀ, ਉਸ ਦਿਨ ਨਹੀਂ ਪਾਉਂਦੇ ਹੈਗੇ, ਪਤਾ ਨਹੀਂ ਕਿਹੋ ਜਿਹਾ ਬੰਦਾ ਆ ਜਾਵੇ ਸੰਗਤ ਦੇ ਹਾਂਜੀ।
ਠੀਕ ਹੈ ਜੀ। ਜਿਹੜੇ ਇੱਥੇ ਆ ਬਰਤਨ ਨੇ, ਇਹ ਇੱਥੇ ਮੰਦਿਰ ਦੇ ਆਪਦੇ ਹੀ ਨੇ?
ਹਾਂਜੀ, ਮੰਦਿਰ ਦੇ ਆਪਦੇ ਹੈ। 14 ਮੌਸਮ ਨੂੰ ਆਮ ਵੀ ਜਦ ਵੀ ਮਰਜ਼ੀ, ਜਿੰਨੇ ਮਰਜ਼ੀ ਬਰਤਨ ਲੈ ਸਕਦਾ ਹੈ। ਕੋਈ ਕਿਸੇ ਨੇ ਆਪ ਬਣਾਉਣਾ ਹੋਵੇ, ਚਾਹੇ ਆਪ ਇੱਥੇ ਦਾ ਲੰਗਰ ਬਣੀ, ਅਸੀਂ ਬਾਹਰੋਂ ਬਰਤਨ ਨਹੀਂ ਲਿਆਵਾਂਗੇ, ਇੱਥੇ ਹੀ ਸਰ ਜਾਂਦਾ ਸਾਨੂੰ। ਬਰਤਨ ਵਾਧੂ ਬਰਤਨ ਹੈ, ਨਹੀਂ ਸਾਡੇ ਗੁਰੂ ਘਰ ਨਾਲ ਹੈ ਜੀ, ਗੁਰੂ ਘਰ ਦੇ ਬਾਹਰ ਲਿਆਵਾਂਗੇ ਅਸੀਂ, ਬਾਹਰੋਂ ਲਿਆਂਦੇ ਸਰ ਜਾਂਦਾ ਸਾਨੂੰ ਇੱਥੋਂ। ਗੁਰੂ ਘਰ ਵੀ ਇੰਨੇ ਬਰਤਨ ਹੈ ਸਾਡੇ ਜੀ। ਹਾਂਜੀ, ਛਕੋ ਪ੍ਰਸਾਦਾ, ਦੁੱਧ ਪ੍ਰਸਾਦ ਛਕੋ।
ਹੋਰ ਜੀ, ਕੀ ਹਾਲ ਨੇ?
ਠੀਕ ਹੈ ਜੀ।
ਵਧੀਆ, ਠੀਕ ਠਾਕ?
ਲੰਗਰ ਲੈ ਕੇ ਆਂਦੇ ਪਿੰਡੋਂ।
ਅੱਛਾ, ਇਹ ਲੰਗਰ ਹੀ ਹੈ। ਠੀਕ ਹੈ।
ਪ੍ਰਸਾਦੇ ਲਿਆਂਦਾ, ਦੁੱਧ ਲਿਆਂਦਾ ਪਿੰਡੋਂ ਜਾ ਕੇ।
ਗਜਾ, ਜਿਵੇਂ ਆਪਾਂ ਨਾ ਗਜਾ ਕਰਕੇ ਹੁੰਦਾ ਹੈ। ਕੀ ਨਾਂ ਤੁਹਾਡਾ?
ਰੋਡੂ ਹੈ ਜੀ, ਸਹੀ ਨਾਂ ਤਾਂ ਦਰਸ਼ਨ ਹੈ, ਰੋਡੂ ਤੋਂ ਜਾਣਦੇ।
ਰੋਡੂ ਤੋਂ ਜਾਣਦੇ ਨੇ। ਠੀਕ ਹੈ, ਓਕੇ ਬਾਈ। ਇਹ ਇੱਥੋਂ ਦੀ ਰਸੋਈ ਹੈ ਜੀ, ਇੱਥੇ ਆਪਾਂ ਛਕਦੇ ਹਾਂ ਲੰਗਰ।
ਠੰਡੀ ਕਰ ਲੈ ਮਾੜਾ, ਦਿੱਤੀ ਹੈ ਸਭ।
ਕੋਈ ਨਹੀਂ। ਹਾਂਜੀ, ਇਹ ਸੀ ਅੱਜ ਦੀ video ਸ਼੍ਰੀ bindusar ਤੀਰਥ ਹੰਸਡੇਹਰ, ਜ਼ਿਲ੍ਹਾ ਜੀਂਦ। ਉਮੀਦ ਹੈ ਤਾਂ video ਤੁਹਾਨੂੰ ਵਧੀਆ ਲੱਗੀ ਹੋਏਗੀ। ਸੋ ਜੇ ਕੋਈ ਵੀ ਤੁਹਾਡੇ ਸੁਝਾਅ ਨੇ ਤਾਂ ਉਹ ਜ਼ਰੂਰ ਸਾਂਝੇ ਕਰਿਆ ਕਰੋ, ਕਮੈਂਟ ਕਰਿਆ ਕਰੋ video ਤੇ, ਤੇ video ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਪਾਂ ਇਸ ਟਾਈਮ ਆਪਾਂ ਘਰ ਪਹੁੰਚ ਚੁੱਕੇ ਹਾਂ ਤੇ ਛੇਤੀ ਮਿਲਦੇ ਹਾਂ ਇੱਕ ਨਵੀਂ video ਨਾਲ। ਧੰਨਵਾਦ ਜੀ ਸਾਰਿਆਂ ਦਾ।